ਕੰਮ ਕਰ ਰਹੇ ਹਾਂ।
ਜਿਹੜੇ ਨਸ਼ੇ ਦੇ ਸੌਦਾਗਰ, ਉਹਨਾਂ ਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਕਿ ਅਗਲੇ ਦਿਨ ਅੱਜ ਰੇਡ ਹੋਣੀ ਹੈ, ਕਿ ਕਿਤੇ ਨਾ ਕਿਤੇ ਤੁਹਾਨੂੰ ਕੀ ਲੱਗਦਾ ਕਮੀ ਕਿੱਥੇ ਹੈ?
ਅਹ ਇਸ ਪ- ਪਤੇ ਲੱਗਣ ਦੀ ਗੱਲ ਜਿਹੜੀ ਹੈਗੀ ਹੈ, ਉਸ ਨੂੰ ਵੀ ਰੋਕਣ ਵਾਸਤੇ ਅਸੀਂ ਮੈਯਰਸ ਲੈਂਦੇ ਹਾਂ। There is no denying the fact, but element of surprise ਨਾਲ ਪਲੇਨ ਕਲੋਥਸ ਦੇ ਵਿੱਚ ਉਹਨਾਂ ਤੇ ਲਗਾਤਾਰ ਦਬਿਸ਼ ਦੇਣੀ, ਉਹਨਾਂ ਤੇ ਪ੍ਰੈਸ਼ਰ ਬਣਾਈ ਰੱਖਣਾ, ਇਹ ਵੀ ਆਪਰੇਸ਼ਨ ਸਾਡੇ ਜਿਹੜੇ ਕਵਰਟ ਆਪਰੇਸ਼ਨ ਆ, ਉਹ ਲਗਾਤਾਰ ਚੱਲਦੇ ਰਹਿੰਦੇ ਆ। ਇਹ ਸਵੇਰੇ ਅੱਠ ਵਜੇ ਦਾ ਅਭਿਆਨ ਸ਼ੁਰੂ ਹੋਇਆ ਆ ਔਰ ਦੋ ਵਜੇ ਤੱਕ ਇਹ ਅਭਿਆਨ ਚੱਲੇਗਾ ਔਰ ਇਹ ਸਿਰਫ ਮੁਕਤਸਰ ਜ਼ਿਲ੍ਹੇ 'ਚ ਹੀ ਨਹੀਂ, ਸਾਰੀ ਫਰੀਦਕੋਟ ਰੇਂਜ ਦੇ ਵਿੱਚ ਔਰ ਪੂਰੇ ਪੰਜਾਬ ਦੇ ਵਿੱਚ ਇਹ ਅਭਿਆਨ ਅ, ਸਰਕਾਰ ਔਰ ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮਾਂ ਨਾਲ ਅ, ਇੱਕੋ ਸਮੇਂ ਚਲਾਇਆ ਜਾ ਰਿਹਾ।
ਮੁਕਤਸਰ ਸ਼ਹਿਰ 'ਚ ਨਸ਼ਾ ਖਤਮ ਹੋ ਰਿਹਾ ਪਰ ਪਿੰਡਾਂ 'ਚ ਨਹੀਂ ਖਤਮ ਹੋ ਰਿਹਾ, ਕੀ ਕਾਰਨ ਤੁਹਾਨੂੰ ਲੱਗਦਾ?
ਪਿੰਡਾਂ ਦੇ ਵਿੱਚ ਵੀ ਅੱਗੇ ਨਾਲੋਂ ਬਹੁਤ ਫਰਕ ਹੈ। ਅ, ਜਿੱਥੇ ਕਿਤੇ ਵੀ ਸਾਨੂੰ ਪਤਾ ਲੱਗਦਾ ਆ, ਅਸੀਂ ਹੁਣ ਆਪਣੇ ਨੰਬਰ ਵੀ ਲੋਕਾਂ ਨੂੰ ਦਿੱਤੇ ਹੋਏ ਆ। ਸਾਡੇ ਸੀਕ੍ਰੇਟ ਸੋਰਸਸ ਵੀ ਪਿੰਡਾਂ ਦੇ ਵਿੱਚ ਜਾ ਜਾ ਕੇ ਲੋਕਾਂ ਤੋਂ ਇਤਲਾਹ ਇਕੱਠੀ ਕਰ ਰਹੇ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਅ, ਇਹ ਇਨਸ਼ੋਰ ਕਰਾਂਗੇ ਕਿ ਜਿੱਥੇ ਕਿਤੇ ਵੀ ਕੋਈ ਨਸ਼ੇ ਦੀ ਵਿਕਰੀ ਪੈਡਲਿੰਗ ਲੈਵਲ ਤੇ ਹੋ ਰਹੀ ਆ ਜਾਂ ਲਾਰਜ ਸਕੇਲ ਤੇ ਹੋ ਰਹੀ ਆ, ਉੱਥੇ ਸਟਰੋਂਗ ਲੀਗਲ ਐਕਸ਼ਨ ਲਿਆ ਜਾਵੇ, ਉਹਨਾਂ ਦੀਆਂ ਜਾਇਦਾਦਾਂ ਜ਼ਬਤ ਕੀਤੀਆਂ ਜਾਣ ਔਰ ਕਿਸੇ ਨੂੰ ਵੀ ਡਰੱਗ ਦੇ ਧੰਦੇ ਤੋਂ ਫਾਇਦਾ ਉਠਾ ਕੇ ਆਪਣਾ ਲਾਈਫ ਸਟਾਈਲ ਦੇ ਵਿੱਚ ਇੰਪਰੂਵਮੈਂਟ ਨਾ ਹੋਣ ਕਰਨ ਦਿੱਤੀ ਜਾਵੇ ਔਰ ਸਾਰੇ ਲੋਕਾਂ ਨੂੰ ਆਲੇ ਦੁਆਲੇ ਪਤਾ ਹੋਵੇ ਕਿ ਜਿਹੜਾ ਵੀ ਨਸ਼ੇ ਦਾ ਧੰਦਾ ਕਰਦਾ ਆ, ਉਸ ਦਾ ਅਖੀਰ ਕੀ ਹਸ਼ਰ ਹੁੰਦਾ ਹੈ, ਉਸ ਦੀਆਂ ਬਣਾਈਆਂ ਜਾਇਦਾਦਾਂ ਦਾ ਕੀ ਬਣਦਾ ਹੈ। ਅਸੀਂ ਬਹੁਤ ਸਾਰੀਆਂ ਪ੍ਰਾਪਰਟੀਆਂ ਵੀ ਡਰੱਗ ਸਮਗਲਰਸ ਦੀਆਂ ਅਟੈਚ ਕਰਵਾਈਆਂ ਆ ਔਰ ਇਹ ਤਿੰਨ ਕਰੋੜ ਰੁਪਏ ਦੀਆਂ ਪ੍ਰਾਪਰਟੀਆਂ ਜਿਹੜੀਆਂ ਹੈਗੀਆਂ ਨੇ, ਮੁਕਤਸਰ ਜ਼ਿਲ੍ਹੇ ਦੇ ਵਿੱਚ ਇਕੱਲੇ 'ਚ ਜ਼ਬਤ ਕਰਵਾਈਆਂ ਗਈਆਂ ਹੈ ਔਰ ਇਹ ਪ੍ਰਕਿਰਿਆ ਲਗਾਤਾਰ ਅੱਗੇ ਵੀ ਜਾਰੀ। ਅ, ਮੈਂ ਦੱਸਿਆ ਤੁਹਾਨੂੰ, ਗਿੱਦੜਬਾਹੇ ਕੀਤੀ ਜਾ ਰਹੀ ਆ, ਮਲੋਟ ਕੀਤੀ। ਮੁਕਤਸਰ ਦੇ ਵਿੱਚ ਅਸੀਂ ਤਿੰਨ ਚਾਰ ਆਇਡੈਂਟੀਫਾਈ ਕੀਤੀਆਂ ਹੋਈਆਂ ਨੇ। ਇੱਕ ਤੇ ਇਹ ਅ, ਕੋਟਲੀ ਰੋਡ ਹੈਗੀ ਆ, ਇੱਕ ਆਦਰਸ਼ ਨਗਰ ਹੈਗਾ ਆ। ਇਸ ਤਰ੍ਹਾਂ ਕਰਕੇ ਇਹ ਇਹ ਪੰਜ ਛੇ ਜਗ੍ਹਾ ਤੇ ਅਸੀਂ ਲਗਾਤਾਰ ਇਹ
ਸਰ, ਮਲੋਟ ਵਿੱਚ ਬੜੀ ਵੱਡੀ ਕਾਰਵਾਈ ਕੀਤੀ ਗਈ ਹੈ, ਭਟੂਰੇ ਵਾਲੇ ਕੋਲੋਂ ਜਿਹੜੀ ਨਸ਼ਾ ਮਿਲਿਆ, ਕੀ ਮੁਕਤਸਰ ਵਿੱਚ ਵੀ ਇਸ ਤਰ੍ਹਾਂ ਹੋ ਸਕਦਾ ਕਿ ਰੇਹੜੀਆਂ ਤੇ ਕੋਈ ਚੈਕਿੰਗ ਕੀਤੀ ਜਾਵੇ ਤੇ?
ਹਾਂ, ਬਿਲਕੁਲ, ਅਸੀਂ ਇਸ ਪਾਸੇ ਵੀ ਤਵੱਜੋ ਦੇ ਰਹੇ ਹਾਂ ਔਰ ਅ, ਮੁਕਤਸਰ ਦੇ ਵਿੱਚ ਵੀ ਔਰ ਹੋਰ ਸ਼ਹਿਰਾਂ ਦੇ ਵਿੱਚ ਵੀ ਜਿੱਥੇ ਜਿੱਥੇ ਪੁਆਇੰਟ ਆਫ ਸੇਲ, ਜਿੱਥੇ ਅ, ਵਿਕਰੀ ਹੁੰਦੀ ਆ, ਉੱਥੇ ਅ, ਅਸੀਂ ਕੰਸੰਟਰੇਟ ਕਰ ਰਹੇ ਹਾਂ। ਇਸ ਤੋਂ ਇਲਾਵਾ ਸਿੰਥੈਟਿਕ ਡਰੱਗਸ, ਕੈਮਿਸਟਾਂ, ਉਹਨਾਂ ਤੇ ਵੀ ਸਾਡਾ ਧਿਆਨ ਕੇਂਦਰਿਤ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਉਹਨਾਂ ਤੇ ਵੀ ਅ, ਜਿੱਥੇ ਕਿਤੇ ਵੀ ਕੋਈ ਵਾਇਲੇਸ਼ਨ ਹੋ ਰਹੀ ਹੋਏਗੀ, ਜਿੱਥੇ ਕਿਤੇ ਵੀ ਕੋਈ ਡਰੱਗ ਪੈਡਲਿੰਗ ਹੋ ਰਹੀ ਹੋਏਗੀ, ਅ, ਉੱਥੇ ਅਸੀਂ ਕਾਰਵਾਈ ਕਰਾਂਗੇ।
ਆਮ
ਅ, ਇਹ ਪੰਜਾਬ ਸਰਕਾਰ ਵੱਲੋਂ ਡਰੱਗਸ ਦੇ ਖਿਲਾਫ ਜੋ ਮੁਹਿੰਮ ਚਲਾਈ ਜਾ ਰਹੀ ਆ ਅ, ਸਾਰੇ ਪੰਜਾਬ ਦੇ ਵਿੱਚ, ਇਹ ਉਸ ਦਾ ਹੀ ਹਿੱਸਾ ਆ। ਅ, ਇਸ ਆਪਰੇਸ਼ਨ ਨੂੰ ਅਸੀਂ ਕੋਡ ਨੇਮ ਦਿੱਤਾ ਹੋਇਆ ਆ ਔਰ ਸਾਰੇ ਜਿੰਨੇ ਡਰੱਗ ਸਪੌਟਸ ਹੈਗੇ ਨੇ, ਉੱਥੇ ਅਸੀਂ ਲਾਰਜ ਸਕੇਲ ਤੇ ਮੈਨ ਪਾਵਰ ਇਨਵੋਲਵ ਕਰਕੇ ਸਰਚਸ ਕਰਨੀਆਂ ਹੈਗੀਆਂ ਨੇ ਜਿਹੜੇ ਡਰੱਗ ਹੌਟ ਸਪੌਟਸ ਆ। ਮੁਕਤਸਰ ਦੇ ਵਿੱਚ ਲਗਭਗ ਸਾਢੇ ਪੰਜ ਸੌ ਮੈਨ ਪਾਵਰ ਇਨਵੋਲਵ ਕਰਕੇ ਸਾਰੇ ਅਫਸਰ ਦਸ ਜਗ੍ਹਾ ਪੂਰੇ ਜ਼ਿਲ੍ਹੇ ਦੇ ਵਿੱਚ ਇਸ ਤਰ੍ਹਾਂ ਦਾ ਅਭਿਆਨ ਚਲਾਇਆ ਜਾ ਰਿਹਾ ਹੈ। ਪਹਿਲਾਂ ਤੋਂ ਆਇਡੈਂਟੀਫਾਈਡ ਪਲੇਸਿਸ, ਆਇਡੈਂਟੀਫਾਈਡ ਪਰਸਨਸ ਤੇ With an element of surprise raids ਕੀਤੇ ਜਾ ਰਹੇ ਆ ਤਾਂ ਕਿ ਡਰੱਗਸ ਦੀ ਸਪਲਾਈ ਨੂੰ ਕਰਟੇਲ ਕੀਤਾ ਜਾਵੇ ਔਰ ਜਿਹੜੇ ਬੰਦੇ ਇਸ ਤਰ੍ਹਾਂ ਦੇ ਕ੍ਰਿਮੀਨਲ ਐਕਟੀਵਿਟੀਜ਼ ਦੇ ਵਿੱਚ ਇਨਵੋਲਵ ਹੋਏ ਆ, ਉਹਨਾਂ ਅ, ਨੂੰ ਰੋਕਿਆ ਜਾਵੇ, ਨੱਥ ਪਾਈ ਜਾਵੇ ਔਰ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਅੱਜ ਕੋਈ
ਰਿਕਵਰੀਆਂ ਕੁਝ ਹੋਈਆਂ ਹੈਗੀਆਂ ਨੇ, ਡਿਟੇਲਸ ਬਾਅਦ ਚ ਐਸਐਸਪੀ ਸਾਹਿਬ ਡਾਈਵਲਜ ਕਰਨਗੇ। ਇਹ ਅ, ਕਾਫੀ ਜਗ੍ਹਾ ਤੇ ਕਾਫੀ ਸਾਰੀਆਂ ਰਿਕਵਰੀਆਂ ਹੋਈਆਂ ਆ ਔਰ ਕਾਫੀ ਪ੍ਰਭਾਵਸ਼ਾਲੀ ਰਿਕਵਰੀਆਂ ਹੋਈਆਂ ਆ। ਸਾਢੇ ਪੰਜ ਸੌ ਦੇ ਕਰੀਬ ਅ, ਮੁਲਾਜ਼ਮ ਜਿਹੜੇ ਹੈਗੇ ਨੇ ਪੂਰੇ ਜ਼ਿਲ੍ਹੇ ਦੇ ਵਿੱਚ ਤਾਇਨਾਤ ਕੀਤੇ ਗਏ ਆ, ਮਲੋਟ ਦੇ ਵਿੱਚ, ਗਿੱਦੜਬਾਹਾ ਦੇ ਵਿੱਚ, ਮੁਕਤਸਰ ਦੇ ਵਿੱਚ ਔਰ ਬਾਕੀ ਹੋਰ ਪਿੰਡਾਂ ਦੇ ਵਿੱਚ ਵੀ ਦਸ ਜਗ੍ਹਾ ਤੇ ਇਹ ਅਭਿਆਨ ਚਲਾਇਆ ਜਾ ਰਿਹਾ ਹੈ। ਔਰ ਇਸ ਵਾਸਤੇ ਪਹਿਲਾਂ ਪਲੈਨਿੰਗ ਕੀਤੀ ਗਈ ਔਰ ਸਾਰੇ ਦੀ ਸਾਰੀ ਤਿਆਰੀ ਨਾਲ ਅਸੀਂ ਇਹ ਕਰ ਰਹੇ ਹਾਂ ਔਰ ਇਸ ਦਾ ਮਕਸਦ ਇਹੀ ਹੈ ਕਿ ਕੁਛ ਨਾ ਕੁਛ ਪ੍ਰਾਪਤੀਆਂ ਹਾਸਲ ਹੋਣ, ਲੀਗਲ ਐਕਸ਼ਨ ਹੋਵੇ ਔਰ ਲੋਕਾਂ ਦੇ ਵਿੱਚ ਡੈਟਰੈਂਸ ਕ੍ਰੀਏਟ ਹੋਵੇ ਜਿਹੜੇ ਇਸ ਤਰ੍ਹਾਂ ਦਾ ਧੰਦੇ ਦੇ ਵਿੱਚ ਮੁਲੱਵਿਸ ਹੈਗੇ।
ਜਨਤਾ ਨੂੰ ਕੀ ਸੁਨੇਹਾ ਦਿਓਗੇ?
ਆਮ ਜਨਤਾ ਨੂੰ ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਪੰਜਾਬ ਪੁਲਿਸ ਪੂਰੀ ਤਰ੍ਹਾਂ ਨਾਲ ਨਸ਼ਿਆਂ ਨੂੰ ਖਤਮ ਕਰਨ ਲਈ ਵਚਨਬੱਧ ਹੈ। ਬਿਨਾਂ ਕਿਸੇ ਝਿਜਕ ਦੇ ਜਿੱਥੇ ਕਿਤੇ ਵੀ ਕੋਈ ਨਸ਼ੇ ਦੀ ਸੇਲ ਸੰਬੰਧੀ ਕੋਈ ਵੀ ਗੱਲ ਉਹਨਾਂ ਦੇ ਧਿਆਨ ਵਿੱਚ ਆਉਂਦੀ ਹੈ, ਉਹ ਸਾਡੇ ਨਾਲ ਸਾਂਝੀ ਕਰਨ। ਉਹਨਾਂ ਦੀ ਪਹਿਚਾਣ ਨਸ਼ਰ ਨਹੀਂ ਕੀਤੀ ਜਾਏਗੀ, ਜ਼ਾਹਰ ਨਹੀਂ ਕੀਤੀ ਜਾਏਗੀ ਔਰ ਉਹਨਾਂ ਵੱਲੋਂ ਦੱਸੀ ਗਈ ਇਨਫੋਰਮੇਸ਼ਨ ਦੇ ਆਧਾਰ ਤੇ ਅਸੀਂ ਸਟਰੋਂਗ ਲੀਗਲ ਐਕਸ਼ਨ ਲੈ ਕੇ ਜਿੱਥੇ ਕਿਤੇ ਵੀ ਨਸ਼ਾ ਵਿਕਰੀ ਦੀ ਕੋਈ ਵੀ ਗਤੀਵਿਧੀ ਚੱਲ ਰਹੀ ਆ, ਉਸ ਨੂੰ ਨਕੇਲ ਪਾਵਾਂਗੇ।